ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ 500, 1000 ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ, ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ, ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਬੀਤੀ ਰਾਤ ਮਿਹਰਪੁਰਾ ਗਲੀ ਨੰਬਰ 29 ਦੇ ਇੱਕ ਘਰ ਦੀ ਛੱਤ ਹੇਠਾਂ ਡਿੱਗ ਗਈ ਹੈ ਔਰ ਇਸ ਹਾਦਸੇ ਦੌਰਾਨ ਜਿਹੜਾ ਇੱਥੋਂ ਦਾ ਬੇਟਾ ਆ ਇਸ ਘਰ ਦਾ, 33 ਸਾਲਾ ਸੌਰਵ, ਉਹ ਵੀ ਹੇਠਾਂ ਡਿੱਗ ਜਾਂਦਾ ਹੈ, ਕਿਉਂਕਿ ਉਹ ਉੱਪਰ ਛੱਤ ਤੇ ਫੋਨ ਸੁਣ ਰਿਹਾ ਸੀ ਔਰ ਇੱਕਦਮ ਹੀ ਜਿਹੜੀ ਛੱਤ ਹੈ ਉਹ ਹੇਠਾਂ ਡਿੱਗਦੀ ਹੈ ਔਰ ਦੋ ਮੰਜ਼ਲਾ ਜਿਹੜੀ ਛੱਤ ਹੈ ਉਹ ਹੇਠਾਂ ਵੱਲ ਡਿੱਗ ਪੈਂਦੀ ਹੈ, ਜਿਸ ਤੋਂ ਬਾਅਦ ਸੌਰਵ ਨੂੰ ਜਿਹੜੀ ਕਿ ਗੰਭੀਰ ਸੱਟਾਂ ਲੱਗੀਆਂ ਨੇ, ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ ਉਸ ਦੀ ਜਾਨ ਬਚ ਗਈ, ਕਿਉਂਕਿ ਬਹੁਤ ਵੱਡਾ ਹਾਦਸਾ ਜਿਹੜਾ ਹੋਇਆ ਇੱਥੇ। ਔਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੀ ਛੱਤ ਹੈ ਇੱਥੇ ਉਹ ਡਿੱਗ ਪਈ ਹੈ, ਬਾਲਿਆਂ ਦੀ ਛੱਤ ਹੈ, ਜਿਸ ਤੋਂ ਬਾਅਦ ਜਦੋਂ ਦੂਸਰੀ ਮੰਜ਼ਿਲ ਤੇ ਫੋਨ ਸੁਣ ਰਿਹਾ ਸੀਗਾ ਸੌਰਵ ਤੇ ਉਹ ਡਿੱਗਦਾ ਹੈ ਹੇਠਾਂ ਤੇ ਪਹਿਲੀ ਮੰਜ਼ਿਲ ਦਾ ਲੈਂਟਰ ਵੀ ਜਿਹੜਾ ਕਿ ਉਹ ਥੱਲੇ ਨੂੰ ਡਿੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਕਿ ਉਹਨੂੰ ਗੰਭੀਰ ਸੱਟਾਂ ਲੱਗੀਆਂ ਨੇ। ਤੇ ਗੱਲਬਾਤ ਕਰ ਲੈਂਦੇ ਆ ਉਸ ਦੇ ਮਦਰ ਨੇ ਇੱਥੇ। ਮੈਮ, ਕੀ ਨਾਮ ਹੈ ਤੁਹਾਡਾ?
ਇੰਦੂ ਬਾਲਾ ਜੀ।
ਕੀ ਹੋਇਆ, ਕਿੰਨੇ ਵਜੇ ਦੀ ਘਟਨਾ ਹੋਈ ਰਾਤ?
ਕੋਈ 10, 10:30 ਵਜੇ ਨਾ ਜੀ, ਮੈਂ ਤੇ ਡਿਊਟੀ ਤੇ ਸੀ।
ਜੀ।
ਮੈਨੂੰ ਕਾਲ ਗਈ ਹੈ, ਮੈਂ ਫਿਰ ਉੱਥੋਂ ਭੱਜੀ ਆਈ ਹਾਂ। ਹਸਬੈਂਡ ਮੇਰੇ ਅੰਦਰ ਸੁੱਤੇ ਨੇ। ਕੰਮ ਕਾਰ ਸਾਡਾ ਕੋਈ ਨਹੀਂ ਹੈਗਾ ਜੀ, ਪ੍ਰਾਈਵੇਟ ਹੀ ਦੋ ਥਾਵਾਂ ਤੇ ਮੈਂ ਕੰਮ ਕਰਦੀ ਹਾਂ।
ਰਾਤ ਦੀ ਡਿਊਟੀ ਕਰਦੇ ਹੋ?
ਰਾਤ ਵੀ ਤੇ ਮਾਰਨਿੰਗ ਵੀ ਜਾਂਦੀ ਹਾਂ।
ਅੱਛਾ।
ਦੋ ਹਸਪਤਾਲਾਂ 'ਚ।
ਬਸ ਕੋਈ ਮਦਦ ਨਹੀਂ ਕਰ ਰਿਹਾ ਜੀ ਸਾਡੇ।
ਨਹੀਂ ਦੱਸੋ, ਹੋਇਆ ਕੀ ਰਾਤ ਫਿਰ ਉਸ ਤੋਂ ਬਾਅਦ ਹੋਇਆ?
ਉਸ ਤੋਂ ਬਾਅਦ ਬਸ ਵੇਖਿਆ ਮੈਂ ਆਣ ਕੇ, ਬੇਟਾ ਨਾਲ ਹੀ ਥੱਲੇ ਡਿੱਗਾ ਪਿਆ ਹੈ ਤੇ ਸੱਟਾਂ ਲੱਗੀਆਂ। ਉਸੇ ਵੇਲੇ ਹੀ ਹਸਪੀਟਲ ਲੈ ਗਏ ਆ, ਦਿਖਾਇਆ ਉੱਥੇ ਮੈਂ ਜਿੱਥੇ ਕੰਮ ਕਰਦੀ ਆਪਣੇ ਹਸਪੀਟਲ। ਉਹਨਾਂ ਨੇ ਕਿਹਾ ਵੀ ਸਵੇਰੇ ਲੈ ਆਇਓ, ਐਕਸਰੇ ਵਗੈਰਾ ਹੋਣਗੇ, ਫਿਰ ਪਤਾ ਲੱਗੇਗਾ ਸਾਡਾ।
ਪਰ ਮਕਾਨ ਕਾਫੀ ਪੁਰਾਣਾ ਨਜ਼ਰ ਆਉਂਦਾ ਜੀ।
ਹਾਂਜੀ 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 ਹਾਂਜੀ, ਪੁਰਾਣਾ ਜੀ।
ਤੇ ਇਹਦੀ ਕੋਈ ਰਿਪੇਅਰ ਵਗੈਰਾ ਨਹੀਂ ਤੁਸੀਂ ਕਰਵਾਈ?
ਕਿੰਨੀ ਵਾਰੀ ਕਰਵਾਈ ਆ ਜੀ, ਬੜੀ ਵਾਰੀ ਕਰਾਈ ਆ। ਤੇ ਹੁਣ ਚਲੋ ਬੜੀ ਮਦਦ ਕੀਤੀ, ਕੌਂਸਲਰ ਸਾਹਿਬ ਹੈਗੇ ਨੇ, ਬਹੁਤ ਮੇਰੀ ਮਦਦ ਕਰਦੇ ਆ। ਜਦੋਂ ਵੀ ਮੈਂ ਬੁਲਾਉਂਦੀ, ਮੈਨੂੰ ਭੱਜੇ ਚੱਲੇ ਆਉਂਦੇ ਆ। ਮੇਰੇ ਕਦੀ ਨਹੀਂ ਉਹਨਾਂ ਪਿੱਠ ਲੱਗਣ ਦਿੱਤੀ। ਬਹੁਤ ਚੰਗੇ ਆ ਮੇਰੇ ਲਾਟੀ ਕੌਂਸਲਰ।
ਤੁਸੀਂ ਰੋ ਰਹੇ ਹੋ, ਬੇਟੇ ਦੀ ਜਾਨ ਬਚ ਗਈ, ਇੰਨਾ ਸ਼ੁਕਰ ਕਰੋ।
ਬਚ ਗਈ, ਮੈਂ ਇਹੋ ਹੀ ਹੱਥ ਜੋੜੇ, ਮੇਰੇ ਜੀ ਬਚ ਗਏ ਆ। ਥੱਲੇ ਮੇਰੀ ਫੈਮਿਲੀ ਇੱਕ ਰਹਿੰਦੀ ਆ, ਉਹ ਵੀ ਬਚ ਗਏ ਆ। ਮੈਨੂੰ ਕੋਈ ਸਮਾਨ ਦਾ ਕੋਈ ਦੁੱਖ ਨਹੀਂ ਹੈਗਾ, ਮੈਨੂੰ ਆਪਣੇ ਜੀਆਂ ਦਾ ਦੁੱਖ, ਮੇਰੇ ਜੀ ਬਚ ਗਏ, ਬਸ ਮੈਂ ਇੰਨੇ 'ਚ ਹੀ ਬੜੀ ਖੁਸ਼ ਆ ਜੀ।
ਕੀ ਹੁਣ ਆਸ ਉਮੀਦ ਕੀ ਹੈ ਪ੍ਰਸ਼ਾਸਨ ਕੋਲੋਂ?
ਸਾਨੂੰ ਇਹੋ ਹੀ ਆ ਵੀ ਸਾਡੀ ਮਦਦ ਕੀਤੀ ਜਾਏ ਜੀ, ਜਿੰਨੀ ਵੀ ਹੁੰਦੀ ਹੈ।
ਕਾਲ ਆਈ ਸੀ, ਕਾਲ ਸੁਣਨ ਲਈ ਚਲਾ ਗਿਆ ਮੈਂ, ਉੱਪਰ ਚਲਾ ਗਿਆ। ਨੀਚੇ ਥੋੜੇ ਗੈਸਟ ਆਏ, ਮੈਂ ਉੱਪਰ ਚਲਾ ਗਿਆ। ਫੋਨ ਸੁਣ ਰਿਹਾ ਸੀ ਤੇ ਫੋਨ ਸੁਣਦਾ ਸੁਣਦਾ ਪਤਾ ਨਹੀਂ ਲੱਗਾ ਕਿਹੜੇ ਵੇਲੇ ਉੱਪਰ ਵਾਲੀ ਛੱਤ ਨੀਚੇ ਡਿੱਗੀ ਆ ਤੇ ਉੱਤੋਂ ਸਿੱਧਾ ਹੀ ਥੱਲੇ ਤੀਜੀ ਮੰਜ਼ਿਲ ਤੇ ਚਲਾ ਗਿਆ ਮੈਂ। ਮੈਂ ਬੇਹੋਸ਼ ਹੋ ਗਿਆ, ਪਤਾ ਨਹੀਂ ਲੱਗਾ। ਜਦੋਂ ਹੋਸ਼ ਆਈ ਉਦੋਂ ਤੇ ਥੋੜੀ ਸੱਟ ਗਰਮ ਸੀ, ਪਤਾ ਨਹੀਂ ਲੱਗਾ। ਹੁਣ ਦਿਖਾ ਕੇ ਆਇਆ ਸੀ ਡਾਕਟਰ ਨੂੰ, ਕਹਿ ਰਹੇ ਆ ਫ੍ਰੈਕਚਰ ਹੋ ਗਈ ਆ ਤੇ ਇਹਦਾ ਛਾਤੀ ਦਾ ਐਕਸਰਾ ਕਰਾਓ ਤੇ ਫਿਰ।
ਜਿਸ ਹਿਸਾਬ ਨਾਲ ਤੁਸੀਂ ਡਿੱਗੇ ਹੋ, ਜਾਨ ਬਚ ਗਈ, ਕਹਿ ਸਕਦੇ ਵੀ ਇਹ ਗਨੀਮਤ ਆ।
ਮੈਂ ਬਾਬਾ ਦੀਪ ਸਿੰਘ ਜੀ ਦਾ ਸ਼ੁਕਰੀਆ ਅਦਾ ਕਰ ਰਿਹਾ ਜੀ ਕਿ ਜਾਨ ਬਚ ਗਈ ਆ, ਨਹੀਂ ਤਾਂ ਇੱਥੇ ਸਾਡੇ ਲਾਗੇ ਦੇ ਪਹਿਲੀ ਮੰਜ਼ਿਲ ਤੋਂ ਡਿੱਗੇ ਸੀ ਤੇ ਸਾਰਾ ਬਾਲੇ ਬੁੱਲੇ ਉਹਨਾਂ ਦੇ ਉੱਪਰ ਡਿੱਗ ਸੀ, ਡੈਥ ਹੋ ਗਈ ਸੀ ਉਹਨਾਂ ਦੀ। ਮੈਂ ਤੇ ਬਾਬਾ ਜੀ ਦਾ ਸ਼ੁਕਰੀਆ ਅਦਾ ਕਰ ਰਿਹਾ। ਸਗੋਂ ਥੱਲੇ ਮੇਰੇ ਚਾਚੀ ਜੀ ਨੇ, ਉਹਨਾਂ ਦਾ ਬਚਾਅ ਹੋ ਗਿਆ। ਉਹ ਬੈੱਡ ਤੇ ਲੇਟਦੇ ਸੌਂਦੇ ਸੀ। ਟਾਈਮ ਵੀ ਬਹੁਤ ਜ਼ਿਆਦਾ ਸੀ, 10:30 11 ਵਜੇ ਦਾ ਟਾਈਮ ਸੀਗਾ। ਉਹ ਖਾਣਾ ਖਾ ਰਹੇ ਸੀ ਅਜੇ, ਉਹ ਸਾਈਡ ਤੇ ਬੈਠੇ ਹੋਏ ਸੀ, ਉਹਨਾਂ ਦਾ ਬਚਾਅ ਹੋ ਗਿਆ, ਨਹੀਂ ਤਾਂ ਉਹਨਾਂ ਦੇ ਉੱਪਰ ਸਾਰਾ ਕੁਝ ਡਿੱਗ ਪੈਣਾ ਸੀ, ਉਹਨਾਂ ਦਾ ਵੀ ਜਾਨੀ ਨੁਕਸਾਨ ਹੋ ਜਾਣਾ ਸੀ।
ਜਦੋਂ ਹਾਦਸਾ ਹੋਇਆ ਉਦੋਂ ਕੁਝ ਤੁਹਾਨੂੰ ਸਮਝ ਆਈ ਹੈ?
ਨਾ, ਮੈਨੂੰ ਕੁਛ ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਮੈਨੂੰ ਹੋਸ਼ ਨਹੀਂ, ਮੈਂ ਬੇਹੋਸ਼ ਹੋ ਗਿਆ ਸੀ। ਜਦੋਂ ਮੈਂ ਨੀਚੇ ਜਾ ਕੇ ਡਿੱਗਾ, ਮੇਰਾ ਸਿਰ ਵੱਜਾ ਨੀਚੇ, ਸਿਰ ਵੱਜਾ ਵਾ ਤੇ ਮੈਨੂੰ ਚਾਚੀ ਨੇ ਉਠਾਇਆ ਵਾ ਤੇ ਫਿਰ ਮੈਨੂੰ ਥੋੜ੍ਹੀ ਜਿਹੀ ਹੋਸ਼ ਆਈ, ਮੈਨੂੰ ਬੈੱਡ ਤੇ ਬਿਠਾਇਆ। ਉਦੋਂ ਥੋੜ੍ਹਾ ਠੀਕ ਸੀਗਾ, ਬਾਅਦ ਚੋਂ ਡਾਕਟਰ ਕੋਲ ਲੈ ਕੇ ਗਏ ਆ। ਲੱਤ ਤੇ ਵੇਟ ਨਹੀਂ ਪੈ ਰਿਹਾ ਸੀ, ਭਾਰ ਨਹੀਂ ਪੈ ਰਿਹਾ ਸੀ ਲੱਤ ਤੇ। ਤੇ ਹੁਣ ਉਹਨਾਂ ਨੇ ਦੱਸਿਆ ਐਕਸਰਾ ਵਗੈਰਾ ਕਰਾਓ, ਫਿਰ ਪਤਾ ਲੱਗੇਗਾ ਕੀ ਪ੍ਰੋਬਲਮ ਹੈਗੀ ਆ।
ਤੁਹਾਡਾ ਮਕਾਨ ਜਿਹੜਾ ਬਹੁਤ ਜਰਜਰ ਹਾਲਤ ਵਿੱਚ ਹੈ, ਤੁਸੀਂ ਕਦੀ ਰਿਪੇਅਰ ਨਹੀਂ ਕਰਵਾਈ ਇਹਦੀ?
ਰਿਪੇਅਰ ਕਰਵਾਈ ਸਰ, ਬਾਲੇ ਵਗੈਰਾ ਚੇਂਜ ਕਰਵਾਇਆ ਸੀ। ਆਪਣੀ ਮਾਲੀ ਹਾਲਤ ਵੀ ਇਸ ਤਰ੍ਹਾਂ ਦੀ ਆ, ਫਾਦਰ ਸਾਹਿਬ ਦਿਹਾੜੀ ਕਰਦੇ ਆ, ਚਾਚਾ ਜੀ ਦਿਹਾੜੀ ਕਰਦੇ, ਸਾਰੇ ਦਿਹਾੜੀ ਕਰਦੇ ਆ ਤੇ ਉਹਦੇ ਨਾਲ ਹੀ ਡੰਗ ਡੁੰਗ ਸਾਰੀ ਦਾ ਆਪਣਾ।
ਮੁੰਡਾ ਡਿੱਗ ਪਿਆ ਨਾਲ ਤੀਜੀ ਮੰਜ਼ਿਲ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ ਵੀ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਾਂ, ਜਿੰਨੀ ਮਦਦ ਹੋ ਸਕਦੀ ਆ ਕਰਨ ਸਰ। ਸਾਡੀ ਲੋਕਾਂ ਦੀ ਵੀ ਬਹੁਤ ਮਦਦ ਕੀਤੀ ਆ ਪ੍ਰਸ਼ਾਸਨ ਨੇ। ਮੈਂ ਹੱਥ ਜੋੜ ਕੇ ਕਰਨਾ ਬੇਨਤੀ ਕਰਦਾ ਕਿ ਸਾਡੀ ਵੀ ਮਦਦ ਕੀਤੀ ਜਾਵੇ। ਹਾਂਜੀ, ਮੈਂ ਪ੍ਰਾਈਵੇਟ ਹੀ ਕਰਦਾ ਜੀ, ਪ੍ਰਾਈਵੇਟ ਜੋਬ ਹੀ ਕਰਦਾ ਜੀ।
ਤੇ ਸਮਝ ਸਕਦੇ ਵੀ ਤੁਹਾਨੂੰ ਦੂਸਰੀ ਜ਼ਿੰਦਗੀ ਰਾਤੋਂ ਰਾਤ ਹੀ ਮਿਲ ਗਈ ਹੈ?
ਬਿਲਕੁਲ, ਐਗਜ਼ੈਕਟਲੀ, ਮੈਂ ਮੰਨਦਾ ਮੈਨੂੰ ਬਾਬਾ ਦੀਪ ਸਿੰਘ ਜੀ ਨੇ ਦੂਜੀ ਜ਼ਿੰਦਗੀ ਦਿੱਤੀ ਹੈ।
ਜਿਹੜਾ ਬੀਤੀ ਰਾਤ ਛੱਤ ਤੇ ਫੋਨ ਸੁਣਦਾ ਹੋਇਆ ਜਿਹੜਾ ਕਿ ਇੱਕਦਮ ਥੱਲੇ ਡਿੱਗ ਪਿਆ, ਦੋ ਮੰਜ਼ਿਲਾਂ ਥੱਲੇ ਡਿੱਗਾ, ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ ਵੀ ਉਸ ਦੀ ਜਾਨ ਬਚ ਗਈ। ਇੱਥੇ ਮੌਕੇ ਤੇ ਸਰਬਜੀਤ ਸਿੰਘ ਲਾਟੀ ਜਿਹੜੇ ਕੌਂਸਲਰ ਸਾਬਕਾ ਨੇ, ਉਹ ਵੀ ਪਹੁੰਚੇ ਨੇ। ਲਾਟੀ ਭਾਜੀ, ਕੀ ਕਹਿਣਾ ਹੈ? ਪਰਿਵਾਰ ਦੀ ਮਾਲੀ ਹਾਲਤ ਵੀ ਇੰਨੀ ਜ਼ਿਆਦਾ ਵਧੀਆ ਨਹੀਂ ਹੈਗੀ ਔਰ ਮਕਾਨ ਦੀ ਹਾਲਤ ਵੀ ਬਹੁਤ ਮਾੜੀ ਹੈ।
ਬਿਲਕੁਲ ਜੀ, ਬੜਾ ਗਰੀਬ ਪਰਿਵਾਰ ਆ ਇਹ। ਮੈਨੂੰ ਪਤਾ ਲੱਗਾ ਰਾਤੀ 11:45 ਵਜੇ ਨਾਲ, ਮੈਂ ਕਿਸੇ ਪ੍ਰੋਗਰਾਮ ਤੋਂ ਆਇਆ ਸੀ ਤੇ ਮੇਰਾ ਘਰ ਦਾ ਗੇਟ ਖੜਕਿਆ ਤੇ ਭੈਣ ਜੀ ਹੋਰੀ ਆਏ।
ਜੀ।
ਉਹਨਾਂ ਨੇ ਦੱਸਿਆ ਕਿ ਇਦਾਂ 10:30 11 ਵਜੇ ਦਾ ਟਾਈਮ ਸੀ ਤੇ ਸਾਡੀਆਂ ਜਿੱਥੇ ਇਹ ਤਿੰਨ ਪਰਿਵਾਰ ਰਹਿ ਰਹੇ ਨੇ ਮਕਾਨ ਦੇ ਵਿੱਚ, ਦੋ ਮਕਾਨ ਦੀਆਂ ਛੱਤਾਂ ਡਿੱਗ ਕੇ ਇੱਕ ਦੂਜੇ ਦੇ ਥੱਲੇ ਥੱਲੇ ਤੱਕ ਡਿੱਗ ਪਈਆਂ ਨੇ। ਉਸ ਦੌਰਾਨ ਇਹਨਾਂ ਦਾ ਬੇਟਾ ਸੌਰਵ, ਉਹ ਧੂਰ ਉੱਪਰ ਜਾਂ ਲੇਟਿਆ ਸੀ ਜਾਂ 10:30 11 ਵਜੇ ਲੇਟਿਆ ਹੀ ਹੋਣਾ ਵਾ, ਉਹ ਵੀ ਉੱਤੋਂ ਆ ਕੇ ਥੱਲੇ ਆ ਕੇ ਡਿੱਗਾ ਹੈ। ਉਹਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਤੇ ਮੈਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦਾ ਹਾਂ ਕਿ ਗਰੀਬ ਪਰਿਵਾਰ ਹੈ, ਜਲਦ ਤੋਂ ਜਲਦ ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਇੱਕ ਫਾਈਲ ਆਪਾਂ ਇਹਨਾਂ ਦੀ ਭਰੀ ਵੀ ਸੀ ਪਿੱਛੇ ਜੀ ਬਾਲਿਆਂ ਦੀ ਛੱਤਾਂ ਦੀ, 2-2.5 ਸਾਲ ਹੋ ਗਿਆ ਉਹਦੇ ਵਾਸਤੇ ਵੀ ਬੜੇ ਜਦੋਜਹਿਦ ਕਰਨੀ ਪਈ ਤੇ ਹੁਣ ਕਿਤੇ ਆ ਕੇ ਉਹਨਾਂ ਨੂੰ ਸਿਰਫ ਥੋੜ੍ਹੀ ਜਿਹੀ ਰਿਲੈਕਸੇਸ਼ਨ ਮਿਲੀ ਹੈ ਕਿ 12,000 ਰੁਪਈਆ ਉਹਨਾਂ ਨੇ ਇਹਨਾਂ ਨੂੰ ਪਾਇਆ ਹੈ।
ਜੀ।
ਤੇ ਮੈਂ ਕਾਰਪੋਰੇਸ਼ਨ ਦੇ ਆਪਣੇ ਕਮਿਸ਼ਨਰ ਸਾਹਿਬ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਕਿ ਇਸ ਗਰੀਬ ਪਰਿਵਾਰ ਦੀ ਜਲਦ ਤੋਂ ਜਲਦ ਆ ਕੇ ਇੱਥੇ ਮਦਦ ਕੀਤੀ ਜਾਵੇ। ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ।
ਪਰ ਸਮਾਂ ਰਹਿੰਦਿਆਂ ਮਦਦ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ 2-2.5 ਸਾਲ ਹੋ ਗਏ ਫਾਈਲ ਲੱਗਿਆ ਹੋਇਆ, ਜੇਕਰ ਪਹਿਲੇ ਕੰਮ ਹੋ ਜਾਂਦਾ ਸ਼ਾਇਦ ਇਹ ਦਿਨ ਨਾ ਵੇਖਣਾ ਪੈਂਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹ 2-2.5 ਸਾਲ ਪਹਿਲਾਂ ਜੇ ਕੰਮ ਕੀਤਾ ਹੁੰਦਾ ਤੇ ਇਹ ਸਾਨੂੰ ਵਾਕਿਆ ਦਿਨ ਵੇਖਣਾ ਨਹੀਂ ਸੀ ਪੈਣਾ, ਕਿਉਂਕਿ ਇਹ ਜਦੋਂ ਦੀ ਸਰਕਾਰ ਆਈ ਏ ਉਦੋਂ ਦਾ ਹੀ ਕੰਮ ਸਾਰੇ ਡਿਲੇ ਤੋਂ ਡਿਲੇ, ਡਿਲੇ ਤੋਂ ਡਿਲੇ।
ਚਲੋ, ਬੱਚੇ ਦੀ ਜਾਨ ਬਚ ਗਈ, ਇੰਨਾ ਇਹ ਮਤਲਬ ਕਿ ਸ਼ੁਕਰਗੁਜ਼ਾਰ ਕਰੋਗੇ?
ਬਿਲਕੁਲ ਜੀ, ਬਿਲਕੁਲ। ਮਹਾਰਾਜ ਦੇ ਅੱਗੇ ਇਹੀ ਧੰਨ ਸ਼ੁਕਰ ਕਰਦੇ ਹਾਂ ਕਿ ਪਰਿਵਾਰ ਦੇ ਕਿਸੇ ਵੀ ਜੀਅ ਨੂੰ ਕੋਈ ਉਹੋ ਜਿਹੀ ਸੱਟ ਨਹੀਂ ਲੱਗੀ ਕਿ ਕਿਸੇ ਦੀ ਕੋਈ ਜਾਨ ਜਾ ਸਕੇ। ਸੋ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਹੈ ਕਿ ਇਹਨਾਂ ਨੂੰ ਜਿਹੜੇ ਸੱਟ ਲੱਗੀ ਹੈ ਜਲਦ ਤੋਂ ਜਲਦ ਠੀਕ ਹੋਣ ਤੇ ਸਰਕਾਰ ਦੇ ਅੱਗੇ ਇਹੀ ਮੰਗ ਹੈ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦੇ ਹਾਂ।
ਕੋਈ ਐਨਜੀਓ ਨੂੰ ਵੀ ਕੋਈ ਮੁਲਾਕਾਤ ਕਰੋਗੇ ਜਾਂ ਬੇਨਤੀ ਅਪੀਲ ਕਰੋਗੇ? ਕਿਉਂਕਿ ਜਿਹੜੇ ਇਹ ਮਕਾਨ ਦੇ ਪੈਸੇ ਮਿਲਣੇ, ਉਹ ਤੇ ਮਿਲਣਾ 1.75 ਲੱਖ ਰੁਪਏ ਕਿਸ਼ਤਾਂ 'ਚ ਮਿਲਣਾ ਹੈਗਾ। ਉਸ ਇੱਥੇ ਪੈਸੇ ਜ਼ਿਆਦਾ ਲੱਗਣ ਵਾਲੇ, ਕਿਉਂਕਿ ਮਕਾਨ ਬਹੁਤ ਜ਼ਿਆਦਾ ਜਰਜਰ ਹਾਲਤ ਵਿੱਚ ਹੈ।
ਹਾਂਜੀ, ਕੋਸ਼ਿਸ਼ ਕਰਾਂਗੇ ਜੀ ਵੱਧ ਤੋਂ ਵੱਧ ਜੇ ਕੋਈ ਐਨਜੀਓ ਕੋਈ ਅੱਗੇ ਆ ਕੇ ਇਹਨਾਂ ਪਰਿਵਾਰ ਦੀ ਮਦਦ ਕਰੇਗੀ, ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਾਂਗੇ ਜੀ ਜਾ ਕੇ।
ਤਾਂ ਬਿਲਕੁਲ ਜੀ, ਜਿੱਥੇ ਕਿ ਸਰਕਾਰ ਨੂੰ ਚਾਹੀਦਾ ਹੈ ਇਸ ਪਰਿਵਾਰ ਦੀ ਜਿਹੜੀ ਕਿ ਉਹ ਮਦਦ ਕੀਤੀ ਜਾਵੇ, ਫੌਰੀ ਮਦਦ ਕੀਤੀ ਜਾਵੇ, ਕਿਉਂਕਿ 2-2.5 ਸਾਲ ਹੋ ਗਏ ਨੇ ਇਹਨਾਂ ਦੀ ਫਾਈਲ ਜਿਹੜੀ ਲੱਗੀ ਹੋਈ ਹੈ ਆਵਾਸ ਯੋਜਨਾ ਦੇ ਤਹਿਤ ਜਿਹੜੇ ਪੈਸੇ ਮਿਲਦੇ ਨੇ, ਕਿਉਂਕਿ ਬਾਲਿਆਂ ਦੀ ਛੱਤ ਹੈ ਔਰ ਬੀਤੀ ਰਾਤ ਇੱਕ ਵੱਡਾ ਹਾਦਸਾ ਹੋਇਆ, ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ ਸੌਰਵ ਦੀ ਜਾਨ ਬਚ ਗਈ, ਉਸ ਨੂੰ ਦੂਸਰਾ ਨਵਾਂ ਜੀਵਨ ਮਿਲਿਆ। ਇਸ ਕਰਕੇ ਹੁਣ ਜਿੱਥੇ ਕਿ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ, ਇਸ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ, ਉੱਥੇ ਦੂਜੇ ਪਾਸੇ ਜਿਹੜੀ ਐਨਜੀਓ ਨੇ, ਸਮਾਜ ਸੇਵੀ ਜਥੇਬੰਦੀਆਂ ਨੂੰ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤਾਂ ਜੋ ਇਹ ਪਰਿਵਾਰ ਜਿਹੜਾ ਕਿ ਲਗਾਤਾਰ ਜਿਹੜਾ ਕਿ ਦਹਿਸ਼ਤ ਭਰੀ ਜ਼ਿੰਦਗੀ ਜੀ ਰਿਹਾ, ਕਿਉਂਕਿ ਜਦੋਂ ਕੱਚੇ ਮਕਾਨ ਹੁੰਦੇ ਨੇ ਤਾਂ ਕਿਸੇ ਵੀ ਸਮੇਂ ਛੱਤਾਂ ਡਿੱਗ ਪੈਂਦੀਆਂ ਨੇ ਤੇ ਹਮੇਸ਼ਾ ਹੀ ਬੰਦਾ ਜਿਹੜਾ ਕਿ ਦਹਿਸ਼ਤ ਦੇ ਮਾਹੌਲ ਵਿੱਚ ਜ਼ਿੰਦਗੀ ਜੀਣ ਨੂੰ ਮਜਬੂਰ ਹੁੰਦਾ ਹੈ। ਤਾਂ ਸਮਾਜ ਸੇਵੀ ਜਥੇਬੰਦੀਆਂ ਨੂੰ ਚਾਹੀਦਾ ਅੱਗੇ ਹੋ ਕੇ ਇਹਨਾਂ ਦੀ ਬਾਂਹ ਫੜਨ, ਤਾਂ ਜੋ ਇਹਨਾਂ ਦੀ ਜਿਹੜੀ ਹਾਲਤ ਹੈ ਉਹ ਕੁਝ ਠੀਕ ਹੋ ਸਕੇ ਔਰ ਜਿਹੜਾ ਮਕਾਨ ਹੈ ਉਸ ਨੂੰ ਵੀ ਵਧੀਆ ਤਰੀਕੇ ਨਾਲ ਰਿਪੇਅਰ ਕੀਤਾ ਜਾ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।